ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਸਿੰਘ ਗਿੱਲ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਇੱਕ ਸੂਈ ਆ ਤੇ ਬਾਕੀ ਗੱਭਣਾ ਹੈ। ਗੱਭਣਾ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਖੜੋ, ਜਿਹੜੀ ਸੂਈ ਉਹਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹੋਰ ਅਬ ਨਾਮ ਗੁਰਵਿੰਦਰ ਸਿੰਘ ਜੀ, ਪਿੰਡ Majitha, district Amritsar, mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ। ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਹੈਗੀਆਂ ਵਾ ਤਿੰਨ ਗੱਭਣਾਂ ਤੇ ਇੱਕ ਸੂਈ ਹੈ ਨਾ?
ਹਾਂਜੀ, ਤਿੰਨ ਗੱਬਣਾਂ ਜੇ, ਇੱਕ ਸੂਈਆਂ ਜੇ, ਮਾਲ ਸਾਰਾ ਅੱਜ ਵਧੀਆ ਜੇ।
ਠੀਕ ਹੈ, ਪਹਿਲਾਂ ਸੂਈ ਵਿਖਾ ਦਈਏ ਫਿਰ।
ਹਾਂਜੀ, ਕਿੱਦਾਂ ਕਹੋ, ਭਾਵੇਂ ਉਧਰੋਂ ਕਰ ਲਓ, ਭਾਵੇਂ ਇੱਧਰੋਂ ਕਰ ਲਓ।
ਚਲੋ ਪਹਿਲਾਂ ਇਹੀ ਵਿਖਾ ਦਿੰਦੇ ਆ ਫਿਰ।
ਹਾਂਜੀ, ਆਹ ਸੂਈ ਜੇ ਵੀਰ ਜੀ, ਬੱਚਾ ਆਏ ਜੀ।
ਬੱਚੇ ਦਾ ਜੇ ਵੱਛੀ ਜੀ?
ਹਾਂਜੀ, ਵੱਛੀ ਜੇ ਮਗਰ।
ਠੀਕ ਹੈ ਜੀ।
ਹਾਂਜੀ,
ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤਾਂ, ਆਹ ਦੇਖ ਸਕਦੇ ਜੀ। ਥਣਾਂ ਦਾ ਸਾਈਜ਼ ਜਿਹੜਾ ਚੰਗਾ ਹੈ ਇਹਦਾ, ਇੱਕੋ ਜਿਹੇ ਗੈਪ ਤੇ ਸਾਈਜ਼ ਥਣ ਜਿਹੜੇ ਲੱਗੇ ਆ ਇਹਦੇ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ?
ਦੁੱਧ ਵੀ ਜੀ ਇਸ ਵੇਲੇ ਬਾਰਾਂ ਕਿਲੋ ਜੇ, ਦਸ ਕਿਲੋ ਦੇ ਦਸ ਕਿਲੋ ਪੱਕਾ ਚਵਾ ਕੇ ਦਵਾਂ ਠੰਡਾ ਕਰਕੇ ਵੀਰ ਜੀ।
ਅੱਛਾ,
ਕੋਈ ਭਾਵੇਂ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋ ਕੇ ਖੜੇ ਵੀਰ ਜੀ।
ਤੋਰੋ ਹਾਂ ਫਿਰ ਇੱਕ ਤੋਰ। ਆਜੋ ਲੈ ਆਓ ਜੀ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਅਠੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਕਰਨੀ ਕਾ ਛੋਟ ਛਾਟ ਹੋਰ ਕਿੰਨੀ ਕਰ ਦੋਗੇ?
ਕਰ ਦਾਂਗੇ ਵੀਰ ਜੀ, ਕਿੰਨੀ ਕੁ ਕਰ ਦਾਂਗੇ, ਲੈ ਲਓ, ਆਪੇ ਕਰ ਲਓ ਕਿੰਨੀ ਕਰਨੀ।
ਪੈਂਤੀ ਦੇ ਦਈਏ?
ਚਲੋ ਪੈਂਤੀ ਦੀ ਦੇ ਦਾਂਗੇ, ਜੈਸ ਨੋ ਹੀ ਨੇ ਜੀ, ਉਹ ਤਾਂ ਛੱਤੀ ਦੇਣੀ, ਚਲੋ ਤੁਸੀਂ ਕਹਿ ਤਾ ਜੈਸ ਨੋ ਪੈਂਤੀ ਦੀ ਜੇ, ਛੋੜ ਛਾਪਾ ਹੀ ਹੋਊਗਾ ਜੀ ਇਹਦੇ ਚੋਂ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਬਾਕੀ ਕੋਈ ਫੋਨ ਨੰਬਰ ਲਾਵੇ ਹੋਰ ਕਰ ਦਾਂਗੇ ਜੇ ਕੋਈ ਜੋੜਾ ਪਾਊਗਾ ਤੇ ਵੀਰ ਜੀ।
ਠੀਕ ਹੈ। ਤੇ ਆ ਗੱਭਣ ਜੇ?
ਹਾਂਜੀ ਹਾਂਜੀ ਹਾਂਜੀ, ਗੱਭਣ ਜੇ ਵੀਰ ਜੀ, ਵੱਡੀ ਵੱਛੀ ਜੇ, ਦੇ ਦਸ ਖੜਦੀ, ਦਸ ਤੋਂ ਭਾਵੇਂ ਘੱਟ ਵੀ ਲੈ ਜੇ, ਭਾਵੇਂ ਵੱਧ ਵੀ ਲੈ ਜੇ, ਦੁੱਧ ਵੀਹ ਪਲੱਸ ਵੀ ਜੀ ਕਰੂਗੀ ਇਹ।
ਠੀਕ ਹੈ, ਠੀਕ ਹੈ। ਅੱਛਾ, ਤੋਰ ਤੋਰੋ ਫਿਰ ਇਹਨੂੰ ਇੱਕ।
ਹਾਂਜੀ ਹਾਂਜੀ, ਹਜੇ ਆਈਆਂ ਜੇ ਵੀਰ ਜੀ, ਅੱਜ ਹੀ ਵੱਛੀਆਂ।
ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ। ਆਹ ਦੇਖ ਸਕ ਥਣ ਜਿਹੜਾ ਕਾਫੀ ਕਮਾਲ ਦਾ ਜਿਹੜਾ ਇਹਦਾ ਵੀ।
ਪੂਰੇ ਕੱਦ ਕਾਠ ਵਾਲੀ ਜੀ।
ਤੇ ਬਾਕੀ ਰੰਗ ਰੂਪ ਦੀ ਵੀ ਚੰਗੀ ਤੇ ਹੈਗੀ ਵੀ ਕ੍ਰੋਸ 'ਚ ਆ। ਇਹਨੇ ਦੁੱਧ ਵੀ ਚੰਗਾ ਕੱਢੀ ਜਾਣਾ ਤੇ ਨਾ ਕੋਈ ਗਰਮੀ ਦੀ ਪਰਵਾਹ ਨਹੀਂ।
ਤੇ ਮੁੱਲ ਫਿਰ ਇਹਦਾ
ਮੁੱਲ ਦਾ ਵੀ ਜੀ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਕਰ ਦੋਗੇ ਛੋਟ ਛਾੜ?
ਕਰ ਦਾਂਗੇ ਵੀਰ ਜੀ, ਦੋ ਹਜ਼ਾਰ ਕਰ ਦਾਂਗੇ, ਛਪੰਜਾ ਦੀ ਦੇ ਦਾਂਗੇ ਵੀਰ ਜੀ।
ਅੱਛਾ, ਛਪੰਜਾ ਹਜ਼ਾਰ ਦੀ ਦੇ।
ਹਾਂਜੀ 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 ਬਾਕੀ ਦੁੱਧ ਵੀ ਜੀ ਰਿਕਾਰਡ ਵਾਲੀ ਜੇ, ਦੁੱਧ ਵੀਹ ਪਲੱਸ ਜਾਊਗੀ ਜੀ।
ਠੀਕ ਹੈ ਜੀ। ਚਲੋ ਬਾਕੀ ਇਹ ਆ ਵੀ ਕੋਈ ਫੋਨ ਲਾਊਗਾ ਮਾਨ ਤਾਨ ਤੇ ਆਪੇ ਮੁੱਕ ਕੋਈ ਫੋਨ ਲਾਵੇ ਜ਼ਰੂਰ ਇੱਕ ਵਾਰੀ ਹਨਾ।
ਹੁਣ ਮਾਣ ਖੁੱਲੇ ਕਰਾਂਗੇ ਵੀਰ ਜੀ। ਹਾਂਜੀ ਹਾਂਜੀ ਮੋੜ ਦੇਣੀ ਜਾਣੀ। ਆਹ ਵੇਖੋ ਜਰਸੀ,
ਆਹ ਜਰਸੀ ਕਿਸੇ ਨੇ ਚੰਗੀ ਰੀਝ ਨਾਲ ਸਾਂਭੀ ਆ।
ਆਏ ਦਿਨ ਪੰਦਰਾਂ ਖੜਦੀ ਜੇ ਵੀਰ ਜੀ ਇਹ।
ਠੀਕ ਆ,
ਹਾਂਜੀ ਹਾਂਜੀ, ਤਰੀਕ ਦੇ ਹਿਸਾਬ ਨਾਲ
ਪੂਰੀ ਗੁੰਦਵੀਂ ਆ ਜਿਹੜੀ।
ਪੂਰੀ ਰਾਜੀ ਜੇ।
ਸੁਆ ਇਹਦਾ ਦੂਸਰਾ ਸੂਆ ਸੋਹਣੀ।
ਇਹ ਦੂਜੇ ਸੂਏ ਸੂਣੀ ਜੇ ਵੀਰ ਜੀ।
ਖੋਲੋ ਫਿਰ ਤੋਰ ਦਈਏ।
ਦੇਖੋ ਬੂਥੀ ਬਾਥੀ
ਅੱਜ ਲੈ ਆਓ ਜੀ। ਬਾਕੀ ਥਣ ਵੀ ਚੰਗਾ ਦੂਰ ਦੂਰ ਆ। ਬਾਕੀ ਥੱਲਿਓਂ ਝਾਲਰ ਚੰਗੀ ਆ, ਹਵਾਨਾ ਚੰਗਾ ਭਰੂਗੀ ਸੂਣ ਤੱਕ। ਆ ਥਣ ਇਹਦੇ ਵੀ ਦੇਖ ਸਕਦੇ। ਤੇ ਇਹਦਾ ਫਿਰ ਮੁੱਲ
ਵੇਖ ਲਓ, ਵਛੀ ਤੇ ਚੰਗੀ ਜੇ।
ਦੁੱਧ ਕਿੰਨਾ ਕੱਢੀ ਜਾਊਗੀ ਉਤਰਾ?
ਦੁੱਧ ਵੀ ਜੀ ਉਹ ਤਾਂ ਕਹਿੰਦੇ ਜੇ ਪਹਿਲੇ ਸੂਏ ਕੱਢਿਆ ਜੇ ਤੇਰਾਂ ਕੁ ਲੀਟਰ ਨੇ, ਐਤਕੀ ਕਰੂਗੀ ਤਿੰਨ ਚਾਰ ਕਿਲੋ ਹੋਰ ਵੱਧ ਕਰੂਗੀ, ਪੰਦਰਾਂ ਪਲੱਸ ਹੀ ਜਾਊਗੀ ਜੀ।
ਅੱਛਾ, ਠੀਕ ਆ।
ਹਾਂਜੀ, ਬਾਕੀ ਪਾਏ ਦਾ ਵੀ ਜੀ ਸੂਏ ਦਾ ਡੰਗਰ ਦਾ ਦੁੱਧ ਜੇ।
ਬਾਕੀ ਚਲੋ ਪਿੱਛੇ ਦੇ ਸਾਂਭ ਚੰਗੀ ਤੋਂ ਆਈ ਆ।
ਹਾਂਜੀ ਹਾਂਜੀ ਜਿੱਦਾਂ ਉਹਨਾਂ ਸਾਨੂੰ ਕਿਹਾ ਆਪਾਂ ਤੁਹਾਨੂੰ ਦੱਸਤਾ ਜੀ।
ਤੇ ਕਿੰਨੇ ਦੀ ਦੇ ਦਈਏ ਫਿਰ?
ਪਚਵੰਜਾ ਹਜ਼ਾਰ ਦੀ ਵੀ ਜੀ ਹਾਂ ਨਾ ਕਰ ਦਾਂਗੇ,
ਕਰਨੀ ਛੋਟ ਛਾੜ ਹੋਰ?
ਕਰ ਦਿੰਦੇ ਵੀਰ ਜੀ, ਤਰਵੰਜਾ ਦੀ ਦੇ ਦਾਂਗੇ ਵੀਰ ਜੀ।
ਅੱਛਾ, ਤਰਵੰਜਾ ਹਜ਼ਾਰ ਦੀ ਦੇ ਦਾ।
ਹਾਂਜੀ, ਬਾਕੀ ਕੋਈ ਨਾਲ ਲਾਵੇ ਫੋਨ ਨੰਬਰ ਲਾਵੇ, ਤਿੰਨਾਂ ਚੋਂ ਖੁੱਲੇ ਮਾਣ ਕਰਾਂਗੇ ਵੀਰ ਜੀ।
ਠੀਕ ਹੈ। ਤੇ ਹੁਣ ਇੱਕ ਆਹ ਰਹਿ ਗਈ ਹੈ,
ਹਾਂਜੀ ਹਾਂਜੀ ਇਹ ਸਾਹੀਵਾਲ ਜੀ ਵੀਰ ਜੀ।
ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀ ਜੀ ਇਹ ਕੀ ਤੀਜੀ ਸੂਏ ਸੂਣੀ ਜੇ ਵੀਰ ਜੀ।
ਠੀਕ ਹੈ,
ਹਾਂਜੀ ਹਾਂਜੀ ਇਹਨੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਕੱਢਿਆ ਸੀ ਪਿਛਲੇ ਸੂਏ, ਚੌਦਾਂ ਪੰਦਰਾਂ ਵੀ ਕਹਿੰਦੇ ਕਰਦੀ ਰਹੀ ਜੇ।
ਤੋਰ ਦਿਓ ਫਿਰ ਇਹਨੂੰ।
ਅਜੇ ਖੜਦੀ ਜੇ ਵੀ ਗੱਭਣ ਜੇ, ਪੰਜ ਛੇ ਦਿਨ ਖੜਦੀ ਜੇ। ਥਣ ਥੁਣ ਵੇਖੋ ਵਧੀਆ ਲੱਗਾ ਜੀ।
ਹੁਣ ਜਿਹੜਾ ਇਹਦੇ ਵੀ ਦੇਖ ਸਕਦੇ ਜੇ, ਥੋੜਾ ਡਰਦੀ ਡਰਦੀ ਜੀ ਆ। ਚਲੋ ਲੈ ਜਾ ਫਿਰ। ਇੱਧਰ ਨੂੰ ਕਰਿਆ, ਉੱਧਰ ਥਣ ਚੰਗੀ ਤਰ੍ਹਾਂ ਦਿਖਾ ਦਈਏ ਫਿਰ।
ਹਾਂ, ਦੇਖ ਸਕਦੇ।
ਇਹ ਨਾ ਪਿਛਲੇ ਕੱਟ ਲੱਗੇ ਵੀਰ ਜੀ, ਉੱਦਾਂ ਛਿੱਲੇ ਆ, ਪੁਰਾਣੇ ਆ, ਕੱਟ ਲੱਗੇ ਜੀ।
ਕੋਈ ਪੁਰਾਣੇ ਉੱਤੇ। ਹਾਂਜੀ, ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਦੀ ਦੇਵਾਂਗੇ। ਹਾਂ ਨਾ।
ਚਲੋ ਕਰ ਦਿਓ ਕੋਈ ਛੋਟ ਛਾੜ।
ਹਜ਼ਾਰ ਕਰ ਦਾਂਗੇ ਵੀਰ, ਚੌਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਵੀਰ ਜੀ, ਆਪਣੀ ਵੀਰ ਜੀ ਤਸੱਲੀ ਕਰਕੇ ਖੜੇ, ਪਿਆਰ ਕਰਕੇ ਖੜੇ।
ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਸਮਝਣਾ ਤੇ ਮਰਜ਼ੀ ਨੇ ਪਸ਼ੂ ਖਰੀਦੇ ਜੀ।